ਸਮਰਾਲਾ ਦੇ ਵਾਰਡ ਨੰਬਰ ਇੱਕ ਅੰਬੇਦਕਰ ਕਲੋਨੀ ਦੀਆਂ ਦੋ ਧਿਰਾਂ 'ਚ ਗਲੀ ਬਣਾਉਣ ਨੂੰ ਲੈ ਕੇ ਹੋਈ ਖੂਨੀ ਝੜਪ। ਦੋਨੇ ਧਿਰਾਂ ਦੇ ਦਰਜਨਾਂ ਵਿਅਕਤੀਆਂ ਵਿੱਚ ਲੋਹੇ ਦੇ ਤੇਜ਼ਧਾਰ ਹਥਿਆਰ ਕਿਰਪਾਨਾਂ, ਗੰਡਾਸੇ ਨਾਲ ਲੜਾਈ ਹੋਈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਵੀਡੀਓ ਵਿੱਚ ਲਗਭਗ ਚਾਲੀ ਦੇ ਕਰੀਬ ਨੌਜਵਾਨ, ਬਜ਼ੁਰਗ, ਔਰਤਾਂ ਲੜਦੇ ਨਜ਼ਰ ਆ ਰਹੇ ਹਨ, ਜੋ ਇੱਕ ਦੂਜੇ ਤੇ ਕਿਰਪਾਨਾਂ ਤੇ ਗੰਡਾਸਿਆਂ ਨਾਲ ਵਾਰ ਕਰ ਰਹੇ ਹਨ। ਇਸ ਘਟਨਾ ਦੀ ਸੂਚਨਾ ਤੁਰੰਤ ਸਮਰਾਲਾ ਪੁਲਿਸ ਸਟੇਸ਼ਨ ਨੂੰ ਦਿੱਤੀ ਗਈ। ਸਮਰਾਲਾ ਪੁਲਿਸ ਨੇ ਦੋਨੇ ਧਿਰਾਂ ਦੇ ਬਿਆਨ ਦਰਜ ਕਰਕੇ ਦੋਨਾਂ ਧਿਰਾਂ ਤੇ ਬਣਦੀ ਕਾਰਵਾਈ ਦਾ ਪਰਚਾ ਦਰਜ ਕਰ ਦਿੱਤਾ।
ਪਵਨ ਕੁਮਾਰ ਜੀ।
ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਆ ਲੜਾਈ ਵਾਲੀ, ਕੀ ਮਾਮਲਾ?
ਮਾਮਲਾ ਐਵੇਂ ਸੀ, ਤੀਹ ਪੈਂਤੀ ਬੰਦੇ ਸੀ ਜੀ, ਮੈਨੂੰ ਇਕੱਲੇ ਨੂੰ ਉਹਨਾਂ- ਉਹਨਾਂ ਨੇ ਘੇਰਿਆ ਜੀ ਤੇ ਇੱਕ ਜੋਨੀ ਦਾ ਸਾਲਾ ਸੀ ਜੀ, ਮੇਰੇ ਨਾਲ ਸੀ ਉਹ ਜੀ। ਉਹਨਾਂ ਕੋਲ ਗੰਡਾਸੀਆਂ ਕਿਰਪਾਨਾਂ ਸੀ ਜੀ। ਅਸੀਂ ਮੂਰੇ ਮੂਰੇ ਭੱਜੇ ਆ ਜੀ, ਮਾਛੋ ਰੋਡ ਨੂੰ ਭੱਜੇ ਆ ਅਸੀਂ ਜੀ। ਅਸੀਂ ਉਹਨਾਂ ਤੋਂ ਭੱਜ ਕੇ ਅਸੀਂ ਇੱਥੇ ਆਏ ਆ ਜੀ ਆਪਣੀ ਕਰਿਆਨਾ ਸਟੋਰ ਵਿੱਕੀ ਦੀ ਦੁਕਾਨ ਤੇ ਜੀ। ਉਹਨਾਂ ਨੇ ਸਾਡੇ ਉੱਤੇ ਹਮਲਾ ਕਰਿਆ ਜੀ। ਉਹਨਾਂ ਕੋਲ ਕਿਰਪਾਨਾਂ ਗੰਡਾਸੀਆਂ ਸੀ ਜੀ। ਉਦੋਂ ਮੇਰਾ ਭਰਾ ਜੋਨੀ ਆ ਰਿਹਾ ਸੀ ਜੀ, ਮੇਰੀ ਮੰਮੀ ਉਹ ਨਹੀਂ ਸਾਰੇ ਆ ਰਹੇ ਸੀ ਜੀ। ਸਾਨੂੰ ਲੈਣ ਵੀ ਲੜਾਈ ਹੋ ਗਈ, ਉਹ ਜੋ ਝਗੜਾ ਹੋ ਗਿਆ ਜੀ ਤੇ ਮੇਰੇ ਭਾਈ ਤੇ ਵੀ ਉਹਨਾਂ ਨੇ ਹਮਲਾ ਕਰਿਆ ਜੀ। ਗੰਡਾਸੀਆਂ ਕਿਰਪਾਨਾਂ ਮੇਰੇ ਭਾਈ ਦੇ ਵੀ ਮਾਰੀਆਂ ਤੇ ਮੇਰੀ ਮੰਮੀ ਦੇ ਵੀ ਮਾਰੀਆਂ ਉਹਨਾਂ ਨੇ ਜੀ।
ਤੁਹਾਡੇ ਕਿੰਨੇ ਕੁ ਬੰਦਿਆਂ ਦਾ ਸੱਟਾਂ ਲੱਗੀਆਂ ਨੇ?
ਸਾਢੇ ਦਸ ਬੰਦਿਆਂ ਦੇ ਜੀ।
ਕਿੰਨੇ ਕੁ ਜਿਹੜੇ ਜ਼ਖਮੀ ਦਾ ਹੋਇਆ?
ਸਾਢੇ ਦਸ ਬੰਦੇ ਜ਼ਖਮੀ ਹੈ ਜੀ।
ਕਿੰਨੇ ਕੁ ਜ਼ਖਮੀ ਨੇ? ਕਿੱਥੇ ਕਿੱਥੇ ਸੱਟਾਂ ਲੱਗੀਆਂ ਹੋਈਆਂ?
ਸਾਡੇ ਲੱਗੇ ਹੈ ਜੀ, ਸਿਰ ਤੇ ਲੱਗੀਆਂ ਨੇ ਜੀ, ਮਗਰ ਪਿੱਠ ਤੇ ਕਿਰਪਾਨਾਂ ਲੱਗੀਆਂ ਹੋਈਆਂ ਨੇ ਜੀ ਤੇ ਜਿਹੜੀ ਉਹ ਆਪਣੀ ਗਰਾਰੀਆਂ ਹੁੰਦੀਆਂ ਮੋਟਰਸਾਈਕਲਾਂ ਦੀਆਂ ਜੀ, ਉਹ ਮਾਰੀਆਂ ਹੋਈਆਂ ਸਾਡੇ ਜੀ ਕਿਰਪਾਨਾਂ ਗੰਡਾਸੀਆਂ ਜੀ।
ਪੁਲਿਸ ਨੂੰ ਬਿਆਨ ਲਿਖਾਏ ਆ ਤੁਸੀਂ?
ਲਿਖਾਏ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾਵੇ ਜੀ, ਜਿਹੜਾ ਸਾਨੂੰ ਕੁੱਟਮਾਰ ਹੋਈ ਹੈ ਸਾਡੇ ਨਾਲ ਜੀ, ਉਹਨਾਂ ਨੂੰ ਜਲਦ ਤੋਂ ਜਲਦ ਚੱਕਿਆ ਜਾਵੇ ਜੀ।
ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਪਰਚਾ ਲਿਖਾਇਆ ਹੋਇਆ ਜੀ ਤੇ ਉਹਨਾਂ ਨੂੰ ਸੱਤ ਤਰੀਕ ਦਾ ਅਸੀਂ ਪਰਚਾ ਲਿਖਾਇਆ ਹੋਇਆ ਜੀ ਤੇ ਉਹਨਾਂ ਨੇ ਪੁਲਿਸ ਨੇ ਪੁਲਿਸ ਉਹਨਾਂ ਨੂੰ ਚੱਕੀ ਨਹੀਂ ਹੈਗੀ ਅੱਜ ਤੱਕ ਜੀ। ਪੰਜ ਛੇ ਦਿਨ ਹੋ ਗਏ ਜੀ।
ਇਹਦਾ ਮਤਲਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਕਰੀ ਜੀ, ਸਾਡੀ ਕੋਈ ਸੁਣ ਨਹੀਂ ਰਿਹਾ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਆ ਵੀ ਜਲਦ ਤੋਂ ਜਲਦ ਉਹਨਾਂ ਨੂੰ ਚੱਕਿਆ ਜਾਵੇ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਅਜੇ ਹੈ ਜੀ, ਅਜੇ ਕੁਮਾਰ।
ਜਿਹੜੀ ਤੁ- ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਕੁੱਟਮਾਰ ਵਾਲੀ, ਕੀ ਮਾਮਲਾ ਹੋਊ?
ਮਾਮਲਾ ਐ ਸੀਗਾ ਜੀ, ਮੇਰਾ ਇੱਕ ਸਾਲੇ ਬਣਾਈ ਹੈ ਜੀ, ਜੀਜਾ ਮੇਰਾ, ਉਹਨੂੰ ਇਕੱਲੇ ਨੂੰ ਘੇਰਿਆ ਹੋਇਆ ਸੀਗਾ। ਉਹਨੇ ਕਰਿਆ ਮੈਨੂੰ ਫੋਨ, ਤੀਹ ਪੈਂਤੀ ਬੰਦੇ ਹੋਏ ਸੀ ਉਹਨਾਂ ਦਾ ਗਰੁੱਪ ਜੀ ਤੇ ਸਾਨੂੰ ਉਹਨੂੰ ਘੇਰਿਆ ਹੋਇਆ ਸੀ ਪਹਿਲਾਂ ਇਕੱਲੇ ਨੂੰ। ਉਹਨੇ ਮੈਨੂੰ ਫੋਨ ਕਰਿਆ, ਵਿੱਚ ਮੈਨੂੰ ਵੀ ਘੇਰ ਲਿਆ ਜੀ ਤੇ ਸਾਡੇ ਨਾਲ ਪਹਿਲਾਂ ਵੱਢ ਟੁੱਕ ਪੂਰੀ ਕੀਤੀ ਹੋਈ ਹੈ ਜੀ, ਗੰਡਾਸੀਆਂ ਗੰਡਾਸੀਆਂ ਕਿਰਪਾਨਾਂ ਦਾ।
ਕੌਣ ਨੇ ਉਹ ਬੰਦੇ?
ਉਹ ਹੈਗੇ ਜੀ ਬਿੱਲਾ ਜੀ ਤੇ ਮੱਖਣ ਹੈ ਜੀ ਤੇ ਮੰਗੇਸੀ ਹੈ ਜੀ। ਉਸ ਤੋਂ ਬਾਅਦ ਹੋਰ ਬਥੇਰੇ ਜੀ, ਹੁਣ ਕੀ ਨਾਂ ਨਹੀਂ ਲੈ ਸਕਦੇ ਇਹਨਾਂ ਦਾ, ਘੱਟੋ ਘੱਟ ਵੀ ਤੀਹ ਪੈਂਤੀ ਬੰਦੇ ਦਾ ਗਰੁੱਪ ਸੀਗਾ, ਠੀਕ ਹੈ ਜੀ। ਤੇ ਫਿਰ ਮੇਰਾ ਬੜਾ ਜੀਜਾ ਆਇਆ, ਉਹਦੇ ਨਾਲ ਵੀ ਵੱਢ ਟੁੱਕ ਕੀਤੀ ਹੈ। ਜਿਹੜੇ ਬੰਦਾ ਸਾਡੇ ਆਈ ਗਏ, ਉਹਨਾਂ ਨਾਲ ਵਾਰਦਾਤ ਕਰੀ ਉਹ। ਤੇ ਸੱਤ ਤਰੀਕ ਦੀ ਗੱਲ ਹੈ ਜੀ।
ਕੀ ਗੱਲ ਕੀ ਹੋਈ ਹੈ, ਕਿਉਂ ਇਹ
ਗੱਲ ਪਤਾ ਨਹੀਂ ਜੀ, ਗੱਲ ਮੇਰੇ ਜਿਹੜਾ ਜੀਜਾ ਉਹਨੇ ਘੇਰਿਆ, ਉਹਨੂੰ ਘੇਰਿਆ ਹੋਇਆ ਸੀਗਾ, ਉਹਨੂੰ ਪਤਾ ਸਾਰੀ ਗੱਲ, ਕਿਵੇਂ ਘੇਰਿਆ, ਕੀ ਗੱਲ ਅੱਛੇ, ਕੀ ਗੱਲ ਨਹੀਂ।
ਕਿੰਨੇ ਕੁ ਬੰਦੇ ਜਿਹੜੇ ਤੁਹਾਡੇ ਫੱਟੜ ਪਏ ਨੇ?
ਸਾਢੇ ਦਸ ਹੈ ਜੀ।
ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਗੰਡਾਸੀਆਂ, ਦਾਤ ਤੇ ਜਿਹੜੇ ਚੈਨਾਂ ਹੁੰਦੀਆਂ, ਹਥਿਆਰ ਹੱਥਾਂ ਨਾਲ ਤਿਆਰ ਕਰੇ ਹੋਏ ਸੀ, ਉਹ ਸੀਗੇ ਸਾਰੇ।
ਤੇ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਅਸੀਂ ਪੁਲਿਸ ਕੰਪਲੇਂਟ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿੰਨੇ ਕੁ ਦਿਨ ਹੋ ਗਏ?
ਤੇ ਘੱਟੋ ਘੱਟ ਸੱਤ ਤਰੀਕ ਦੀ ਗੱਲ ਹੈ ਜੀ, ਸੱਤ ਅੱਠ ਦਿਨ ਹੋ ਗਏ ਜੀ ਅੱਜ ਨੂੰ।
ਕਿੰਨੇ ਕੁ ਦਿਨ ਹੋ ਗਏ ਜਿਹੜੀ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਮ- ਚਾਰ ਪੰਜ ਦਿਨ ਹੋ ਗਏ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਸ ਵੱਧ ਤੋਂ ਵੱਧ ਵਧੀਆ ਕਾਰਵਾਈ ਕੀਤੀ ਜਾਵੇ ਜੀ ਤੇ ਜਿਹੜੀ ਬਣਦੀ ਕਾਰਵਾਈ ਉਹ ਤੇ ਕੀਤੀ ਜਾਵੇ ਉਹਨਾਂ ਤੇ।
ਕੀ ਨਾਮ ਆ?
ਜੋਨੀ ਜੀ।
ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਲੜਾਈ ਵਾਲੀ, ਕੀ ਮਾਮਲਾ?
ਇਹਦਾ ਮਾਮਲਾ ਕੁਛ ਨਹੀਂ, ਮੇਰੇ ਸਾਲੇ ਉਹਨਾਂ ਨੇ, ਮੇਰੇ ਭਾਈ ਭੂਈ ਸੀ ਇੱਥੇ ਜੀ, ਵੀ ਇੱਕ ਜਣੇ ਘੁੰਮਣ ਫਿਰਨ ਗਏ ਸੀ, ਵੀ ਕੋਈ ਗੱਲਬਾਤ ਨਹੀਂ ਹੋਈ ਸੀ ਇਹਨਾਂ ਤੇ, ਵੀ ਇਹਨਾਂ ਤੇ ਐਕਸ਼ਨ ਪਾਇਆ ਵੀ ਉਹ ਪਹਿਲੇ ਇਹਦੀ ਕਿਹੜੀ ਸੀ ਜੀ, ਅੱਖ ਇਹਨਾਂ ਦੇ ਪਹਿਲੇ ਸੀ। ਇਹ ਇਹਨਾਂ ਨੂੰ ਕੇਲੇ ਕਿਰਪਾਨਾਂ ਕਿਰਪੂਨਾਂ ਨਾਲ, ਗੜਾਸੀਆਂ ਨਾਲ ਵੱਢੇ ਇਹਨਾਂ ਨੂੰ। ਜਦ ਅਸੀਂ ਮੌਜੂਦਾ ਤੇ ਗਏ ਜੀ, ਉਹ ਪਹਿਲੇ ਬੰਦੇ ਇਹਨਾਂ ਨੂੰ ਲੱਗੇ ਹੋਏ ਸੀ। ਮੈਂ ਮੇਰੇ ਚਾਚੇ ਤਾ- ਤਾਇਆਂ ਨੂੰ, ਮਾਮ- ਮੇਰੀ ਮੰਮੀ ਮੰਮੀ ਨੂੰ, ਡੈਡੀ ਨੂੰ ਲੈ ਕੇ ਗਿਆ ਜੀ। ਫਿਰ ਸਾਨੂੰ ਵੀ ਅਸੀਂ ਹਟਾਉਣ ਲੱਗੇ, ਸਾਨੂੰ ਸਿੱਧੀ ਕਿਰਪਾਨਾਂ, ਸਿੱਧੀ ਗੰਡਾਸੀ ਨਾਲ ਵੱਢੇ ਜੀ। ਤੇ ਉਹਨਾਂ ਨੇ ਪੈਪ ਰਾਲਾ ਸੀ ਉਹਨਾਂ ਕੋਲ, ਕਾਫੀ ਬੰਦੇ, ਤੀਹ ਪੈਂਤੀ ਬੰਦੇ ਸੀ ਜੀ। ਅਸੀਂ ਇਹੀ ਚਾਹੁੰਦੇ ਜੀ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ।
ਕੌਣ ਬੰਦੇ ਨੇ ਉਹ ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਉਹ ਹੈਗੇ ਜੀ ਬੰਟੀ ਤੋਂ, ਯਾਨੀ ਕਰਿਆਨਾ ਸਟੋਰ ਬੰਟੀ, ਕਰਿਆਨਾ ਸਟੋਰ ਵਿੱਕੀ ਜੀ, ਠੀਕ ਹੈ ਜੀ, ਤੇ ਨਾਲ ਬੰਟੀ ਦੁਕਾਨ ਹੈ ਜੀ। ਉਹਨਾਂ ਤੋਂ ਹਰੇ- ਹਥਿਆਰ ਬਰਾਮਦ ਹੋਏ ਜੀ। ਕਰਿਆਨਾ ਸਟੋਰ ਵਿੱਕੀ ਦੇ ਸਾਹਮਣੇ, ਉਹਦੇ ਕੈਮਰੇ ਤੇ ਸਾਹਮਣੇ ਲੜਾਈ ਸਾਡੀ ਹੋਈ ਹੈ ਜੀ। ਉਹ ਵੀਡੀਓ ਵੀ ਹੈਗੀ, ਵੀਡੀਓ ਤੁਹਾਨੂੰ ਦਿਖਾ ਵੀ ਦਿੰਦਾ ਜੀ। ਤੇ ਸਾਡੀ ਸਰ ਜੀ ਪੂਰੀ ਮਦਦ ਕਰੀ ਜਾਵੇ। ਅਸੀਂ ਪੁਲਿਸ ਰਾਹੀਂ ਵੀ ਗਏ ਸੀ, ਪੁਲਿਸ ਵੀ ਕੇਸ ਵੀ ਕਰਿਆ, ਸਾਰਾ ਕੁਝ ਲਿਖਾ ਕੇ ਮੈਂ, ਸਾਡੀ ਪੁਲਿਸ ਕੁਝ ਨਹੀਂ ਸੁਣ ਰਹੀ ਜੀ। ਅਸੀਂ ਤਾਂ ਇਹ ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ, ਉਹ ਬੰਦੇ ਜਲਦ ਤੋਂ ਜਲਦ ਚੱਕੀ ਜਾਵੇ, ਅਰੈਸਟ ਕਰੀਏ। ਅੱਜ ਦੀ ਸੱਤ ਤਰੀਕ ਹੋ ਗਈ, ਸਾਨੂੰ ਚਾਰ ਪੰਜ ਦਿਨ ਹੋ ਗਏ ਜੀ ਹਸਪਤਾਲ 'ਚ ਅਸੀਂ ਦਾਖਲ।
ਸੱਤ ਤਰੀਕ ਦੀ ਘਟਨਾ ਹੋ ਗਈ।
ਹਾਂ, ਸੱਤ ਤਰੀਕ ਜੀ। ਉਹਨਾਂ ਨੂੰ ਕੋਈ ਐਕਸ਼ਨ ਨਹੀਂ ਰਹੀ ਪੁਲਿਸ। ਅਸੀਂ ਫੇਰ ਵੀ ਗਏ, ਕੋਈ ਥਾਣੇਦਾਰ ਕੋਲ ਗਏ ਜੀ, ਸਾਡੀ ਪੂਰੀ ਕੰਪਲੇਂਟ ਕਰੀ ਹੋਈ ਆ, ਦਰਖਾਸਤ ਵੀ ਦਿੱਤੀ ਹੋਈ ਆ, ਐਮ ਆਰ I ਵੀ ਕਰੀ ਹੋਈ ਆ ਜੀ। ਉਹ ਸਾਡੀ ਸੁਣਦੇ ਨਹੀਂ, ਕੋਈ ਸੁਣਵਾਈ ਨਹੀਂ ਕਰ ਰਹੀ ਜੀ। ਜਲਦੀ ਜਲਦੀ ਸਾਡੀ ਸੁਣਵਾਈ ਕੀਤੀ ਜਾਵੇ।
ਤੁਹਾਡੇ ਕਿੰਨੇ ਕੁ ਬੰਦੇ ਆ ਜਿਹੜੇ ਫੱਟੜ ਨੇ?
ਫੱਟੜ ਸਾਡੇ ਦਸ ਬੰਦੇ ਜੀ, ਉਹ ਵੀ ਹਟਾਉਣ ਗਏ ਸੀ, ਇੱਕੋ ਹੀ ਘਰ ਦੇ ਮੈਂਬਰ, ਚਾਚੇ ਨੇ ਮੇਰੀ ਜੀ ਤੇ ਦੋ, ਇੱਕ ਮੇਰੀ ਚਾਚੀ ਹੈ ਜੀ ਤੇ ਇੱਕ ਦੂਜੀ ਮੇਰੀ ਮੰਮੀ ਹੈ ਜੀ। ਉਹਨਾਂ ਤੇ ਵੀ ਵਾਰਦਾਤ ਕਰੀ ਹੈ, ਜਨਾਨੀਆਂ ਤੇ ਵੀ ਕਰੀ ਇਹਨਾਂ ਨੇ।
ਉਧਰ ਬੰਦੇ ਹੀ ਸੀ ਲੜਨ ਵਾਲੇ?
ਹਾਂ, ਬੰਦੇ ਸੀ ਉਹਨਾਂ ਕੋਲ। ਅ- ਸਾਨੂੰ ਤੁਹਾਨੂੰ ਵੀਡੀਓ ਦਿਖਾ ਦਾਂਗੇ ਜੀ, ਤੁਸੀਂ ਵੀਡੀਓ ਦੇਖ ਲਿਓ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਅਸੀਂ ਇਹੀ ਚਾਹੁੰਦੇ ਉਹ ਅਰੈਸਟ ਜਲਦ ਤੋਂ ਜਲਦ ਚੱਕੇ ਜਾਣ ਜੀ।
ਕੀ ਨਾਮ ਆ?
ਮੇਰਾ ਨਾਮ ਜੀ ਸੀਤੋ ਹੈ।
ਕੀ ਜਿਹੜੀ ਲੜਾਈ ਹੋਈ ਹੈ ਤੁਹਾਡੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ?
ਲੜਾਈ ਜੀ ਉਹ ਮੁੰਡਿਆਂ ਵੱਲੋਂ ਕੁ- ਜਿੰਦਾ ਤੋੜਿਆ ਗਿਆ ਸੀ ਉਹਦਾ ਧਰਮਸ਼ਾਲੇ ਦਾ, ਮੇਰੇ ਮੁੰਡਿਆਂ ਵੱਲੋਂ ਲਵਾਇਆ ਗਿਆ ਜੀ। ਫਿਰ ਮੁੰਡਾ ਮੇਰਾ ਅਹ ਬਾਜ਼ਾਰ ਨੂੰ ਗਿਆ, ਮਗਰੋਂ ਢਾਹ ਲਿਆ। ਤੀਹ ਪੈਂਤੀ ਚਾਲੀ ਬੰਦੇ ਸੀ ਜੀ। ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਵੀ ਸਾਨੂੰ ਵੀ ਢਾਹ ਲਿਆ ਜੀ। ਸਾਨੂੰ ਮਾਰ ਕੁੱਟ ਬਹੁਤ ਕਰੀ, ਗੰਡਾਸੇ ਚਲਾਏ, ਉਹ ਕਿਰਪਾਨਾਂ ਚਲਾਈਆਂ, ਬਹੁਤ ਕੁਛ ਕੀਤਾ, ਬਹੁਤ ਮੇਰੇ ਮੁੰਡਿਆਂ ਦਾ ਹਾਲ ਬੁਰਾ ਹਾਲ ਕਰਤਾ ਸੀ। ਕਿਰਪਾਨਾਂ ਗੰਡਾਸੇ ਗੰਡਾਸਿਆਂ ਨਾਲ ਵੱਟਤਾ ਸੀ। ਆ ਦੇਖੋ ਜੀ, ਮੈਨੂੰ ਵੀ ਮਾਰਿਆ ਕੁੱਟਿਆ। ਅਸੀਂ ਜਿਵੇਂ ਜਿਵੇਂ ਜਾਂਦੇ ਗਏ, ਐਵੇਂ ਸਾਨੂੰ ਢਾਂਦੇ ਗਏ। ਕੱਲਿਆਂ ਨੂੰ ਚਾਲੀ ਬੰਦੇ ਸੀ, ਬਹੁਤ ਕੁਛ ਸਾਡਾ ਕਰਿਆ, ਮਾਰਿਆ ਕੁੱਟਿਆ।
ਇੱਕ ਧਰਮਸ਼ਾਲਾ ਦਾ ਜਿੰਦਾ ਤੋੜਨ ਕਾਰਨ ਜਿਹੜਾ ਤੁਹਾਡੇ ਵੱਲੋਂ ਲਗਵਾਇਆ ਗਿਆ?
ਧਰਮਸ਼ਾਲੇ ਦਾ ਹਾਂਜੀ, ਸਾਡੇ ਵੱਲੋਂ ਲਗਾਇਆ ਗਿਆ ਤੋ ਉਹਨਾਂ ਦੇ ਅਹ, ਤੋੜਿਆ ਗਿਆ, ਤਾਂ ਕਰਕੇ ਮੇਰੇ ਮੁੰਡਾ ਬਾਹਰ ਜਾਂਦਾ ਸੀ ਸ਼ਹਿਰ ਨੂੰ, ਬਾਜ਼ਾਰ ਨੂੰ ਸਮਾਨ ਲੈਣ, ਉੱਥੇ ਉਹਨੂੰ ਕੱਲੇ ਨੂੰ ਘੇਰਿਆ ਤੀਹ ਪੈਂਤੀ ਚਾਲੀ ਜਣਿਆਂ ਨੇ, ਚਾਲੀ ਜਣਿਆਂ ਨੇ ਘੇਰਿਆ ਜੀ। ਮੇਰੇ ਬੱਚਿਆਂ ਨੂੰ ਸਾਰਿਆਂ ਨੂੰ ਮਾਰ ਮਾਰ ਕੇ ਲਾਸ਼ਾਂ ਪਾਤੀਆਂ। ਸਾਡੀ ਕੋਈ ਸੁਣਵਾਈ ਨਹੀਂ।
ਕੀ ਉਹਨਾਂ ਕੋਲ ਹਥਿਆਰ ਵੀ ਸੀ ਕੋਈ?
ਹਥਿਆਰ ਹਥਿਆਰ ਸੀ ਜੀ ਉਹਨਾਂ ਕੋਲ, ਕਿਰਪਾਨਾਂ ਸੀ, ਗੰਡਾਸੇ ਸੀ ਉਹਨਾਂ ਕੋਲ, ਉਹਨਾਂ ਕੋਲ ਗਰਾਰੀਆਂ ਸੀ, ਹਾਕੀਆਂ ਸੀ ਤੇ ਕੱਲੇ ਕੱਲੇ ਨੂੰ ਦਸ ਦਸ ਜਣੇ ਸੀ ਲੱਗ ਕੁੱਤਿਆਂ ਵਾਂਗੂ ਖਿੱਚ ਕੇ ਲੈ ਗਏ।
ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈ ਤੁਸੀਂ?
ਉਸ ਕੰਪਲੇਂਟ ਅਸੀਂ ਕੀਤੀ ਸੀ ਤੇ ਸਾਡੇ ਸੁਣਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸਾਡੇ ਵੱਲੋਂ ਮਿਲਣੀ ਚਾਹੀਦੀ ਹੈ। ਜਿਵੇਂ ਮੇਰੇ ਬੱਚਿਆਂ ਨੂੰ ਕਰਿਆ, ਜਿਵੇਂ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਕਿ ਧਰਮਸ਼ਾਲੇ ਦਾ ਤਾਂ ਜਿੰਦਾ ਜੇ ਲਾਇਆ ਗਿਆ ਤਾਂ ਫਿਰ ਕੀ ਹੋ ਗਿਆ ਜੇ ਮੇਰੇ ਮੁੰਡੇ ਨੂੰ ਕੱਲਿਆਂ ਨੂੰ ਜਾਂਦੇ ਨੂੰ ਘੇਰ ਲਿੱਤਾ ਕੱਲੇ। ਉਹਨਾਂ ਨੇ ਦੂਜੇ ਨੇ ਫੋਨ ਕਰਿਆ ਘਰੋਂ, ਅਸੀਂ ਗਏ, ਸਾਨੂੰ ਵੀ ਜਾਂਦੇ ਨੂੰ ਉਠਾ ਲਿਆ ਵੀ ਕਿਰਪਾਨਾਂ ਨਾਲ ਵੱਢ ਪਾ ਦਿੱਤੀ, ਬਹੁਤ ਬੁਰਾ ਹਾਲ ਕਰ ਦਿੱਤਾ।
ਸਰ, ਇੱਕ ਲੜਾਈ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੋ ਗੁੱਟ ਲੜਦੇ ਪਏ ਨੇ, ਕੀ ਮਸਲਾ ਦੱਸੋ ਕੁਛ।
ਇਹ ਜੀ ਸੱਤ ਤਰੀਕ ਮਿਤੀ ਸੱਤ ਪੰਜ ਦੋ ਹਜ਼ਾਰ ਪੱਚੀ ਨੂੰ ਗਲੀ ਬਣਨ ਦੇ ਸੰਬੰਧ ਦੇ ਵਿੱਚ ਲੜਾਈ ਹੋਈ ਸੀਗੀ ਤੇ ਅਸੀਂ ਜੋਨੀ ਪੁੱਤਰ ਛਲੀਆ ਵਾਸੀ ਵਾਰਡ ਨੰਬਰ ਇੱਕ ਅੰਬੇਡਕਰ ਕਲੋਨੀ ਦੇ ਬਿਆਨਾਂ ਤੇ ਗਿਆਰਾਂ ਬੰਦੇ ਬਾਈ ਨੇਮ ਤੇ ਦਸ ਬਾਰਾਂ ਬੰਦੇ ਜਿਹੜੇ ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਕੀਤਾ ਹੈ। ਤੇ ਨੈਕਸਟ ਡੇ ਕ੍ਰਾਸ ਹੋਇਆ ਜੀ ਮੱਖਣ ਸਿੰਘ ਦੇ ਬਿਆਨਾਂ ਤੇ, ਉਹਦੇ 'ਚ ਬਾਰਾਂ ਬੰਦੇ ਬਾਈ ਨੇਮ ਤੇ ਪੰਜ ਛੇ ਬੰਦੇ ਅਹ, ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਹੋਇਆ। ਦੋਨਾਂ ਦੇ ਸੱਟਾਂ ਸ਼ਾਰਪ ਨੇ, ਫਿਲਹਾਲ ਹਲੇ ਜੇਰੇ ਇਲਾਜ ਨੇ।
ਲੜਾਈ ਹੋਣ ਦੇ ਕੀ ਕਾਰਨ ਰਹੇ ਨੇ?
ਇਹ ਇਹਨਾਂ ਦੇ ਜਿਹੜੇ ਗਲੀ ਬਣਨ ਦੇ ਕਿਸੇ ਅਮ, ਗਲੀ ਬਣਨ ਦੇ ਤੇ ਤੇ ਸੰਬੰਧ ਦੇ ਵਿੱਚ ਲੜਾਈ ਹੋਈ ਹੈ ਜੀ ਆਪਸ ਦੇ ਵਿੱਚ।
ਵੀ ਤਾਂ ਔਰਤਾਂ ਵੀ ਸੀਗੇ, ਮਰਦ ਵੀ ਸੀਗੇ ਬੰਦੇ, ਤਲਵਾਰਾਂ ਵੀ ਲੈ ਕੇ ਲੈ ਰਹੇ ਨੇ।
ਜੀ ਜੀ ਜੀ
ਕਿਹੜੀ ਕਿਹੜੀ ਐਕਟ ਲੱਗੀ ਇਹਨਾਂ ਘਰ ਵਿੱਚ ਸੀ?
ਇਹਨਾਂ ਤੇ ਜੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ ਜੀ।
ਕੋਈ ਸੀਰੀਅਸ ਵੀ ਇਹਨਾਂ ਵਿੱਚ?
ਸੀਰੀਅਸ ਠੀਕ ਹੈ ਫਿਲਹਾਲ ਠੀਕ।
ਤੇ ਕੋਈ ਗ੍ਰਿਫਤਾਰੀ ਹੋਈ ਹੈ?
ਗ੍ਰਿਫਤਾਰੀ ਹਾਲੇ ਪੈਂਡਿੰਗ।
ਪਰ ਕੁਝ ਵੱਲੋਂ ਇਹ ਵੀ ਕਿਹਾ ਗਿਆ ਵੀ ਉਹਨਾਂ ਵਿੱਚ ਇੱਕ ਲੇਡੀ ਕਹਿ ਰਹੀ ਹੈ ਸਾਡੀ ਚੈਨ ਤੇ ਪੈਸੇ ਵੀ ਖੋਹੇ ਗਏ ਨੇ, ਬਿਲਕੁਲ।
ਨਹੀਂ, ਇਹ ਹਲੇ ਅਸੀਂ ਫੈਕਟ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸ ਪਾਵਾਂਗੇ। Thank you.
Property बेचने और खरीदने के लिए संपर्क करें फेयर डील प्रॉपर्टीज।